ਹਾਂਜੀ, ਸਫਰੇ ਸ਼ਹਾਦਤ।
ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪਰਿਵਾਰ ਦੀ ਸਫਰੇ ਸ਼ਹਾਦਤ।
ਛੇ ਪੋਹ ਨੂੰ ਕੀ ਹੋਇਆ ਸੀ?
ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਅਤੇ ਉਹਨਾਂ ਦੇ ਪਰਿਵਾਰ ਨੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ ਕਿਲ੍ਹਾ ਛੱਡਿਆ ਅਤੇ ਸਰਸਾ ਨਦੀ ਤੇ ਸਾਰੇ ਪਰਿਵਾਰ ਦਾ ਵਿਛੋੜਾ ਪਿਆ।
ਸੱਤ ਪੋਹ ਨੂੰ ਕੀ ਹੋਇਆ ਸੀ? ਅੱਠ ਪੋਹ ਨੂੰ ਕੀ ਹੋਇਆ ਸੀ?
ਅੱਠ ਪੋਹ ਨੂੰ ਬਾਬਾ ਅਜੀਤ ਸਿੰਘ ਜੀ ਅਤੇ ਬਾਬਾ ਜੁਝਾਰ ਸਿੰਘ ਜੀ ਸ਼ਹੀਦ ਹੋ ਗਏ ਸਨ।
ਨੌ ਪੋਹ ਨੂੰ ਕੀ ਹੋਇਆ ਸੀ?
ਨੌ ਪੋਹ ਨੂੰ ਚਮਕੌਰ ਗੜ੍ਹੀ ਵਿੱਚ ਬਾਕੀ ਸਿੰਘਾਂ ਦੀ ਸ਼ਹੀਦੀ ਹੋ ਗਈ ਸੀ।
ਦਸ ਪੋਹ ਨੂੰ ਕੀ ਹੋਇਆ ਸੀ?
ਦਸ ਪੋਹ ਨੂੰ ਦਿਆਂ ਦਾ ਸੰਸਕਾਰ ਅਤੇ ਸ਼ਹਾਦਤ ਬੀਬੀ ਹਰਸਰਨ ਕੌਰ ਜੀ।
ਗਿਆਰਾਂ ਬਾਰਾਂ ਪੋਹ ਨੂੰ ਕੀ ਹੋਇਆ ਸੀ?
ਛੋਟੇ ਸਾਹਿਬਜ਼ਾਦੇ ਅਤੇ ਮਾਤਾ ਗੁਜਰੀ ਜੀ ਨੂੰ ਸੂਬੇ ਦੀ ਕਚਹਿਰੀਆਂ 'ਚ ਹਾਜ਼ਰ ਕੀਤਾ ਸੀਗਾ ਅਤੇ ਠੰਡੇ ਬੁਰਜ ਵਿੱਚ ਰੱਖਿਆ ਗਿਆ ਸੀ।
ਤੇਰਾਂ ਪੋਹ ਨੂੰ ਕੀ ਹੋਇਆ ਸੀ?
ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਅਤੇ ਮਾਤਾ ਗੁਜਰੀ ਜੀ ਸ਼ਹੀਦ ਹੋ ਗਏ ਸਨ।
ਚੌਦਾਂ ਪੋਹ ਨੂੰ ਕੀ ਹੋਇਆ ਸੀ?
ਸੰਸਕਾਰ ਮਾਤਾ ਗੁਜਰੀ ਅਤੇ ਛੋਟੇ ਸਾਹਿਬਜ਼ਾਦਿਆਂ ਦਾ।
ਪਿਆਰੇ ਬੱਚਿਓ, ਅੱਜ ਅਸੀਂ ਸ਼ਹੀਦੀ ਜੋੜ ਮੇਲੇ ਦੇ ਸੰਬੰਧ ਵਿੱਚ ਤੁਹਾਨੂੰ ਜਾਣਕਾਰੀ ਦੇ ਰਹੇ ਹਾਂ। ਇਸ ਵਿੱਚ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਪਣਾ ਸਾਰਾ ਪਰਿਵਾਰ ਸਿੱਖ ਕੌਮ ਅਤੇ ਜ਼ੁਲਮ ਦੀ ਰੱਖਿਆ ਕਰਦੇ ਹੋਏ ਵਾਰ ਦਿੱਤਾ। ਸੋ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸਿੱਖਾਂ ਦੇ ਪਹਿਲੇ ਗੁਰੂ ਹੋਏ ਹਨ, ਜਿਨ੍ਹਾਂ ਨੇ ਆਪਣਾ ਪੂਰਾ ਪਰਿਵਾਰ, ਆਪਣੇ ਪਿਤਾ ਜੀ ਸ੍ਰੀ ਗੁਰੂ ਤੇਗ ਬਹਾਦਰ ਜੀ, ਚਾਰ ਸਾਹਿਬਜ਼ਾਦੇ, ਮਾਤਾ ਗੁਜਰੀ ਜੀ, ਜਿਨ੍ਹਾਂ ਨੇ ਸ਼ਹੀਦੀ ਦਿੱਤੀ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਚਾਰ ਪੁੱਤਰ ਸਨ ਅਤੇ ਚਾਰਾਂ ਵਿੱਚੋਂ ਦੋ ਬਹੁਤ ਹੀ ਛੋਟੀ ਉਮਰ ਦੇ ਸਨ। ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਇਹ ਦੋਵੇਂ ਵੱਡੇ ਸਨ। ਬਾਬਾ ਜ਼ੋਰਾਵਰ ਸਿੰਘ ਅਤੇ ਬਾਬਾ ਫਤਿਹ ਸਿੰਘ ਇਹ ਸਭ ਤੋਂ ਛੋਟੀ ਉਮਰ ਦੇ ਬੱਚੇ ਸਨ, ਜਿਨ੍ਹਾਂ ਨੂੰ ਨੀਹਾਂ ਦੇ ਵਿੱਚ ਚਿਣਵਾ ਕੇ ਸ਼ਹੀਦ ਕਰ ਦਿੱਤਾ ਗਿਆ। ਇਹਨਾਂ ਦਾ ਗਮ ਨਾ ਸਹਿੰਦੇ ਹੋਏ ਉਹਨਾਂ ਦੇ ਨਾਲ ਮਾਤਾ ਗੁਜਰੀ ਜੀ ਵੀ ਆਪਣੇ ਸਵਾਸ ਛੱਡ ਗਏ ਅਤੇ ਸ਼ਹੀਦ ਹੋ ਗਏ ਸਨ।
ਤੇ ਛੇ ਪੋਹ ਤੋਂ ਆਪਾਂ ਹਰ ਸਾਲ ਆਪਣਾ ਸ਼ਹੀਦੀ ਦਿਹਾੜੇ ਮਨਾਉਣੇ ਆ ਨਾ, ਉਹਦੇ ਵਿੱਚ ਆਪਾਂ ਆਪਦੇ ਦੇਖੋ ਜਿਹੜੇ ਪਰਿਵਾਰ ਜਿਨ੍ਹਾਂ ਨੇ ਆਪਣੀ ਖਾਤਰ ਹਨਾ, ਸਿੱਖ ਕੌਮ ਖਾਤਰ ਆਪਣਾ ਸਾਰਾ ਪਰਿਵਾਰ ਵਾਰ ਦਿੱਤਾ, ਉਹਨਾਂ ਨੂੰ ਆਪਾਂ ਯਾਦ ਕਰਦੇ ਆ ਹਨਾ। ਇਹਨਾਂ ਦਿਨਾਂ ਦੇ ਵਿੱਚ ਹੀ ਛੇ ਪੋਹ ਤੋਂ ਲੈ ਕੇ ਰਾਜੇ ਮਤਲਬ ਬਾਰਾਂ ਪੋਹ ਤੱਕ ਉਹਨਾਂ ਨੇ ਆਪਦੇ ਸਾਰਾ ਪਰਿਵਾਰ ਛੇ ਤੋਂ ਬਾਰਾਂ ਪੋਹ ਦੇ ਵਿੱਚ ਤੱਕ ਉਹਦਾ ਸਾਰਾ ਪਰਿਵਾਰ ਆ ਜਿਹੜਾ ਉਹ ਵਾਰ ਦਿੱਤਾ ਸੀ। ਸਭ ਤੋਂ ਪਹਿਲਾਂ ਛੇ ਪੋਹ ਨੂੰ ਜਿਹੜਾ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ ਸੀ ਗੁਰੂ ਗੋਬਿੰਦ ਸਿੰਘ ਜੀ ਤੇ ਉਹਨਾਂ ਦੇ ਸਾਰੇ ਪਰਿਵਾਰ ਨੇ। ਪਤਾ ਇਹ ਤੁਹਾਨੂੰ ਸਾਰਿਆਂ ਨੂੰ?
ਹਾਂ, ਠੀਕ ਹੈ। ਤਾਂ ਉਦੋਂ ਬਾਅਦ ਕੀ ਹੋਇਆ ਸੀਗਾ, ਪਤਾ ਕਿਸੇ ਨੂੰ ਬੇਟਾ? ਹਾਂਜੀ, ਹਾਂ, ਵੈਰੀ ਗੁੱਡ। ਉਸ ਤੋਂ ਬਾਅਦ ਵੀ ਸਰਸਾ ਨਦੀ ਤੇ ਜਾ ਕੇ ਉਹਨਾਂ ਸਾਰੇ ਪਰਿਵਾਰ ਦਾ ਕੀ ਹੋ ਗਿਆ ਸੀ? ਵਿਛੋੜਾ ਪੈ ਗਿਆ ਸੀਗਾ। ਫਿਰ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਜੀ ਨੂੰ ਕਿੱਥੇ ਰੱਖਿਆ ਗਿਆ ਸੀ, ਪਤਾ ਕਿਸੇ ਨੂੰ? ਹਾਂ, ਦੇਖੋ ਕਿੰਨੀ ਠੰਡ ਹੈਗੀ ਹਨਾ, ਤੇ ਉਹਨਾਂ ਨੂੰ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਜੀ ਨੂੰ ਠੰਡੇ ਬੁਰਜ ਦੇ ਵਿੱਚ ਰੱਖਿਆ ਗਿਆ। ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਕਿੱਦਾਂ ਹੋਈ ਸੀ?
ਇੱਟਾਂ ਵਿੱਚ ਚਿਣਤੇ।
ਨੀਹਾਂ ਦੇ ਵਿੱਚ ਉਹਨਾਂ ਨੂੰ ਚਿਣਿਆ ਗਿਆ। ਵੱਡੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਕਿੱਦਾਂ ਹੋਈ ਸੀ? ਹਾਂ, ਉਹ ਜਿਹੜੇ ਵੱਡੇ ਸਾਹਿਬਜ਼ਾਦੇ ਸੀਗੇ ਉਹ ਚਾਂਦਨੀ ਚੌਂਕ ਦੇ ਵਿੱਚ ਲੜਦੇ ਹੋਏ ਸ਼ਹੀਦ ਹੋ ਗਏ ਸੀ। ਤੇ ਰਾਜੇ ਆਪਾਂ ਨੂੰ ਇਹ ਦਿਨ ਕਿਵੇਂ ਮਨਾਉਣੇ ਚਾਹੀਦੇ ਆ? ਦੇਖੋ, ਇਹ ਦਿਨਾਂ ਦੇ ਵਿੱਚ ਆਪਾਂ ਨੂੰ ਵੱਧ ਤੋਂ ਵੱਧ ਵਾਹਿਗੁਰੂ ਦਾ ਨਾਮ ਜਪਣਾ ਚਾਹੀਦਾ, ਪਾਠ ਕਰਨਾ ਚਾਹੀਦਾ। ਵਾਹਿਗੁਰੂ, ਜਿਹਨੂੰ ਨਹੀਂ ਪਾਠ ਆਉਂਦਾ ਉਹਨੂੰ ਵਾਹਿਗੁਰੂ ਕਰਨਾ ਹਨਾ। ਵੱਧ ਤੋਂ ਵੱਧ ਆਪਾਂ ਨੂੰ ਸੇਵਾ ਕਰਨੀ ਚਾਹੀਦੀ ਹੈਗੀ। ਰੱਬ ਦਾ ਨਾਮ ਲਓ ਜਿੰਨਾ ਮਰ ਜਿੰਨਾ ਲਿਆ ਜਾ ਸਕਦਾ ਗਾ ਹਨਾ, ਤਾਂ ਜੋ ਆਪਾਂ ਹੋਰ ਤਾਂ ਕੁਝ ਨਹੀਂ ਕਰ ਸਕਦੇ, ਜਿਨ੍ਹਾਂ ਨੇ ਆਪਣੇ ਲਈ ਆਪਦਾ ਸਾਰਾ ਪਰਿਵਾਰ ਵਾਰ ਦਿੱਤਾ ਉਹਨਾਂ ਲਈ ਆਪਾਂ ਇੰਨਾ ਕੁ ਤਾਂ ਕਰ ਹੀ ਸਕਦੇ ਆ। ਆਹ ਦਿਨਾਂ ਦੇ ਵਿੱਚ ਹਨਾ ਪ੍ਰੋਪਰ ਗੁਰੂ ਘਰ ਜਾਓ, ਡੇਲੀ ਪਾਠ ਕਰੋ, ਹੋਰਾਂ ਨੂੰ ਵੀ ਦੱਸੋ ਆਪਣੇ ਧਰਮ ਬਾਰੇ ਹਨਾ, ਵੀ ਕਿੱਦਾਂ ਸਾਡੇ ਇੱਕ ਅਜਿਹਾ ਆਪਣਾ ਸਿੱਖ ਧਰਮ ਆ ਜਿਹਨੇ ਸਭ ਤੋਂ ਵੱਧ ਕੁਰਬਾਨੀਆਂ ਦਿੱਤੀਆਂ। ਠੀਕ ਹੈ, ਤੇ ਹੁਣ ਆਪਾਂ ਉਹਨਾਂ ਦੀ ਸ਼ਹਾਦਤ ਨੂੰ ਯਾਦ ਕਰਦੇ ਹੋਏ ਕੁਛ ਟਾਈਮ ਆਪਾਂ ਵਾਹਿਗੁਰੂ ਦਾ ਜਾਪ ਕਰਾਂਗੇ। ਠੀਕ ਹੈ, ਸਾਰੇ ਬੱਚੇ ਹੱਥ ਜੋੜੋ, ਅੱਖਾਂ ਬੰਦ ਕਰੋ ਤੇ ਵਾਹਿਗੁਰੂ ਦਾ ਜਾਪ ਕਰੋ। ਵਾਹਿਗੁਰੂ ਬੋਲੋ ਬੇਟਾ, ਵਾਹਿਗੁਰੂ ਸਤਨਾਮ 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 ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ। ਵਾਹਿਗੁਰੂ। ਸਤਨਾਮ। ਸਤਨਾਮ। ਵਾਹਿਗੁਰੂ।